ਆਪਣੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ 5 ਫਰਵਰੀ 2025, ਦਿਨ ਬੁੱਧ, ਕੰਮ ਸੁੱਧ। ਅੱਜ ਦੇ ਸਬਰਾਂ ਦਾ ਦਿਨ। ਲਓ ਜੀ, ਆਪਾਂ ਪਿੰਡ ਮੂੜ ਖੜੇ ਆ ਗਏ। ਸਰਕਾਰੀ ਸਕੂਲ ਆ ਗਿਆ ਮੂੜ ਖੜੇ ਦਾ। ਪਾਣੀ ਦੀ ਹਰ ਇੱਕ ਬੂੰਦ ਕੀਮਤੀ ਹੈ, ਇਸ ਦੀ ਸੰਭਾਲ ਕਰੋ। ਲਓ ਜੀ, ਆਪਾਂ ਆ ਗਏ ਹੁਣ ਪੁਰਾਣੇ ਪੁਲ ਤੇ। ਪੁਰਾਣਾ ਪੁਲ ਆ ਇਹ। ਬੰਬੀ ਚੱਲ ਰਹੀ ਹੈ, ਬੰਬੀ। ਪੁਲ ਟੱਪਦੇ ਸਾਰ ਹੀ ਸਰਜੀਤ ਸਿੰਘ ਰੱਖੜਾ MLA ਦੀ ਕੋਠੀ। ਲੈ ਬਈ, ਆਪਾਂ ਆ ਗਏ ਵੱਡੇ ਰੋਡ ਤੇ। ਆਹ ਆ ਗਈ ਕੋਠੀ ਰੱਖੜਾ ਸਾਹਿਬ ਦੀ, ਸਰਜੀਤ ਸਿੰਘ ਰੱਖੜਾ MLA। Race ਲਾਈ ਜਾਂਦਾ ਵੀ ਉਹ, ਤਾਂ ਹੀ ਜਾ ਰਿਹਾ ਦੱਬੀ। ਉਹ ਥਾਰ ਵਾਲਾ ਫਿਰ ਵੱਧ ਭਜਾਈ ਜਾਂਦਾ। ਹਵਾ ਘਟਣ ਦਾ ਕਾਰਨ ਤਾਂ ਬਾਲ ਹੀ ਹੋ ਸਕਦਾ, ਬਾਲ ਲੀਕ ਹੋਊਗਾ ਹਨਾ, ਜਾਂ ਕਹਿੰਦੇ ਹਲਦੀ ਵੀ ਪਾ ਦਿੰਦੇ ਹੁੰਦੇ ਨੇ। ਲੈ ਚੱਕ ਰੱਖੜਾ ਸਾਹਿਬ ਦੀ ਕੋਠੀ ਦਾ ਗੇਟ। ਨਿੱਘੇ ਸੁਭਾਅ ਦੇ ਮਾਲਕ ਸਰਦਾਰ ਸਰਜੀਤ ਸਿੰਘ ਰੱਖੜਾ। ਭਾਰਤ ਪੈਟਰੋਲੀਅਮ। ਲੈ ਵੀ ਲਾ ਗੱਡੀ ਇੱਧਰ, ਤੇਲ ਪਵਾਈਏ ਥੋੜ੍ਹਾ ਜਿਹਾ ਇਹਦੇ 'ਚ। ਚਲੋ ਮੇਰਾ ਵੀਰ, ਅਮੁੱਲ ਨਾਭਾ ਵਾਲਿਆਂ ਦਾ ਫਿਲਿੰਗ ਸਟੇਸ਼ਨ। ਆਪਾਂ ਤਾਂ ਫੂਕ ਪਾਉਣੀ ਆ ਯਾਰ। ਹੋਊਗੀ। ਹਵਾ ਪਾਉਣੀ ਤੀ ਪੰਪ ਤੇ, ਹਵਾ ਪਈ ਨਹੀਂ। ਹੁਣ ਅੱਗੇ ਦੇਖਦੇ ਆਂ। ਜਾਂਦੇ ਨੇ ਖਿੱਚੀ। ਕਦੇ ਵੀ ਟਰਾਲੀ ਨੂੰ ਹੱਥ ਨਹੀਂ ਪਾਉਣਾ ਚਾਹੀਦਾ ਜੇ ਆਪਾਂ ਸਾਈਕਲ ਤੇ ਹੋਈਏ। ਆਪਾਂ ਲਾਲਚ ਤਾਂ ਕਰ ਜਾਂਦੇ ਆ ਵੀ ਹਨਾ, ਵੀ ਥੋੜ੍ਹੀ ਜਿਹੀ ਜਲਦੀ ਪਹੁੰਚ ਜਾਂਗੇ, ਪਰ ਇਹ ਦੇਖ ਲੈ ਵੀ ਜੇ ਕਿਤੇ ਡਾਲੇ ਡੂਲੇ 'ਚ ਫਸ ਜੇ ਹੈਂਡਲ, ਕਿਵੇਂ ਬੰਦਾ ਗਿਰੂਗਾ, ਕੀ ਸੱਟ ਫੇਟ ਵੱਜੂ, ਉਰੇ ਪੈ ਜੂ ਹਵਾ। ਬੜਾ ਸੋਹਣਾ ਦ੍ਰਿਸ਼ ਆ ਬਾਈ ਮੇਰੇ ਵੀਰਿਓ, ਰੁੱਖ ਲਗਾਓ। ਆਪਾਂ ਖੜੇ ਆ ਜੀ ਇਸ ਟਾਈਮ ਰੱਖੜੇ ਗਰਿੱਡ ਮੂਹਰੇ, 66 KV sub. ਦੁਨੀਆ ਜਾ ਏ ਬਹੁਤ ਰਹੀ ਆ, ਪਤਾ ਨਹੀਂ ਕਿੱਧਰ ਨੂੰ। ਆਹ ਕਾਲਾ ਆ ਗਿਆ, ਕਾਲਾ ਆਪਣਾ ਮਿੱਤਰ 50 90। ਹੈਂ। ਉਹ ਕਿਵੇਂ ਆ ਕਾਲੇ?
ਕੀ ਹਾਲ ਆ ਬਾਈ? ਕਿੱਧਰ ਚੱਲਿਆ ਸੀ? ਕਾਲਾ ਆ ਗਿਆ।
ਤੈਨੂੰ ਮਿਲਣ ਆਇਆ ਸੀ।
ਹਾਂ, ਤਾਂ ਦੇ ਫੈਨ ਹੈ ਬਹੁਤ ਨੇ ਆਪਣੇ ਬਾਈ ਬੰਦੇ, ਦੇਖੋ ਮਿਲਣ ਆਉਂਦੇ ਨੇ ਕਾਲੇ ਹੁਣੀ। ਕਾਲੇ, ਕਿੱਧਰ ਜਾ ਰਿਹਾ?
ਮੇਰਾ ਭਾਈ ਦਾ ਪਤਾ ਲੱਗਿਆ ਵੀਡੀਓ ਇੱਧਰ ਬਣਾ ਰਿਹਾ, ਮੈਂ ਇੱਧਰ ਆ ਗਿਆ।
ਸਾਈਕਲਿੰਗ ਟੂਰ ਕਰਨ ਗਿਆ ਹੋਇਆ, ਤੈਨੇ ਕਿਹਾ ਵੀ ਇੱਧਰ ਨੂੰ ਗਿਆ ਹੋਇਆ ਹੈ। ਉਹ ਤੇਰੇ ਭਾਈ ਨੇ ਜਾਇਆ ਕਰਨਾ ਹੌਲੀ ਹੌਲੀ 5000 ਕਿਲੋਮੀਟਰ ਦੂਰ, ਤੂੰ ਦੇਖੀ।
ਹੋਰ ਦੱਸ।
ਵਧੀਆ ਵੀਰੇ, ਤੂੰ ਦੱਸ।
ਨਾ ਵਧੀਆ।
ਸੁਣਾ ਕੋਈ ਗੱਲਬਾਤ।
ਸਾਹਮਣੇ ਵਾਲਾ ਕੈਮਰਾ ਨਹੀਂ ਚੱਲਦਾ।
ਦੇਖ ਲਓ, ਕਹਿੰਦਾ ਮੈਂ ਤੁਹਾਨੂੰ ਮਿਲਣ ਆਇਆ।
ਆਪਣਾ ਭਾਈ ਆ ਬਾਈ।
ਹਾਂ, ਭਾਈ ਆ।
ਤਾਂ ਮਿਲਣ ਆਏ ਆਪਾਂ ਦੇ।
ਚੱਲ ਫੈਨ ਤਾਂ ਬਣਿਆ ਮੇਰਾ।
ਫੈਨ, ਫੈਨ।
ਪਿੰਡ ਦਾ ਬੰਦਾ ਹੀ ਸਹੀ ਅਜੇ। ਹੌਲੀ ਹੌਲੀ ਹੋਰ ਬਣਨਗੇ, ਕਿਉਂ ਕਾਲੇ?
ਹਾਂ ਜੀ ਹਾਂ। ਸਪੈਸ਼ਲ ਗੱਡੀ 'ਚ ਆਏ ਵੀਰੇ ਤੈਨੂੰ ਮਿਲਣ ਵਾਸਤੇ।
ਧੰਨਵਾਦ ਵੀਰੇ। ਮੈਂ ਤੇਰਾ ਦੇਣ ਕਿੱਥੇ ਦਊਂਗਾ ਕਾਲੇ ਯਾਰ। ਐਂ ਹੁੰਦਾ ਫਿਰ ਆਪਣੇ ਬੰਦਿਆਂ ਦਾ ਹੀ ਹੌਸਲਾ, ਹੌਸਲੇ ਨਾਲੇ ਬੰਦਾ ਗਾਹਾਂ ਜਾਂਦਾ।
ਇਹ ਤਾਂ ਹੈ।
ਕਿ ਨਹੀਂ ਵੀਰੇ?
ਹੋਰ ਦੱਸ।
ਠੀਕ ਆ। ਚਾਹ ਪੀਏਂਗਾ?
ਧੰਨਵਾਦ, thank you, thank you.
ਆ ਦੇਖ ਲਾ, ਉਹ ਉੱਥੇ ਚਾਹ ਬਣਦੀ ਆ, ਮੈਂ ਕਹਿ ਕੇ ਆਇਆ ਜੇ ਪੀਣੀ ਆ, ਦੇਖ ਲੈ।
ਮੈਂ ਹੁਣ ਉਹ ਜੈਲੀ ਦੀ ਕੁੜੀ ਦਾ ਵਿਆਹ ਸੀ ਉੱਥੋਂ।
ਅੱਛਾ, ਕੁਲਚਾ ਖਾਣਾ ਤਾਂ ਉਹ ਸਾਹਮਣੇ ਬਾਈ।
ਤੇਰੀ ਰਿਪੋਰਟ ਆ ਜਾਣਾ।
ਕੋਈ ਹੋਰ ਗੱਲਬਾਤ? ਬਿੱਲ ਭਰਾਉਣਾ ਤਾਂ ਦੱਸ ਦੇ, ਆ ਦੇਖ ਲੈ ਗਰਿੱਡ ਮੂਹਰੇ ਖੜੇ ਆ। ਤੇਰਾ ਨੰਬਰ ਪਹਿਲਾਂ ਲੱਗੂ ਸਭ ਤੋਂ ਲਾਈਨ 'ਚ।
ਚੰਗਾ, ਮੇਰੀ ਦੁਕਾਨ ਤੇ ਕਦ ਆ ਰਹੇ ਹੁਣ?
ਆਵਾਂਗੇ ਵੀਰੇ ਦੋ ਕੁ ਦਿਨ, ਤੇਰੀ ਪ੍ਰਮੋਸ਼ਨ ਕਰਾਂਗੇ ਅਸੀਂ।
ਕਰੋ ਯਾਰ, ਫਿਰ ਕਦ ਕਰੋਗੇ ਇਦੋਂ ਬਾਅਦ?
ਕਾਲੇ ਦੀ ਗੱਡੀ PB 11 BD 5090। ਆਵਾਂਗੇ ਵੀਰੇ ਯਾਰ, ਕਾਲੇ ਯਾਰ।
ਯਾਰ, ਮੇਰੀ ਦੁਕਾਨ ਦੀ ਪ੍ਰਮੋਸ਼ਨ ਕਰੋ ਯਾਰ, ਛੋਟੇ ਭਾਈ ਦੀ।
ਹਜੇ ਆਪਣੇ ਫਾਲੋਅਰ ਘੱਟ ਨੇ ਕਾਲੇ, ਹੌਲੀ ਹੌਲੀ ਕਰਾਂਗੇ ਵੀਰੇ। ਜਦ ਵੱਧ ਗਏ ਨਾ, ਫਿਰ ਅਸੀਂ ਕਿਆ ਕਰਾਂਗੇ ਵੀ ਕਾਲੇ ਨੂੰ ਵਿਆਹ ਦੇ ਆਰਡਰ ਦਓ ਭਾਈ।
ਠੀਕ ਆ।
ਦੁੱਧ, ਦਹੀਂ, ਮੱਖਣ, ਪਨੀਰ, ਹਨਾ, ਘਿਓ। ਬਾਕੀ ਜਿਵੇਂ ਦੀ ਵੀ ਸਹਾਇਤਾ ਚਾਹੀਦੀ ਆ, ਕਾਲੇ ਨਾਲ ਸੰਪਰਕ ਕਰੋ।
ਜ਼ਰੂਰ, ਜ਼ਰੂਰ।
9781155001। ਫਾਸਟ ਫੂਡ, ਫਾਸਟ ਫੂਡ, ਗਿਆਨੀ ਕੁਲਚਿਆਂ ਵਾਲਾ, ਪਿੰਡ ਦਦਹੇੜਾ। ਕਿਵੇਂ ਆ ਬਾਈ? ਕਾਇਮ ਆ? ਤਿੰਨ। ਐਂ ਕਾਹਤੋਂ ਨਹੀਂ ਖਾਣਾ? ਨਾ ਨਾ, ਫਿਰ ਤਿੰਨ ਬਣਾਈ ਜੇ ਯਾਰ। ਉਹ ਨਹੀਂ। ਘੈਂਟ ਬਣਾਈ ਯਾਰ। ਸਫੈਦਾ ਰੁੱਖ ਨਰਸਰੀ 10 ਰੁਪਏ। ਮੈਂ ਹਰੇਕ ਵੀਡੀਓ 'ਚ ਕਈਆਂ 'ਚ ਕਹਿਣਾ ਹੁੰਦਾ, ਹਰੇਕ 'ਚ ਤਾਂ ਨਹੀਂ, ਵੀ ਰੁੱਖ ਲਗਾਉਣੇ ਚਾਹੀਦੇ ਨੇ ਹਰੇਕ ਨੂੰ, ਜੇ ਜ਼ਿਆਦੇ ਨਹੀਂ ਤਾਂ ਇੱਕ ਇੱਕ, ਦੋ ਦੋ। ਐ ਮਹਿੰਦਰ ਹੁਣੀ ਆ ਗਏ। ਚੱਕ ਦੇ, ਕਹਿੰਦਾ ਚੱਕ ਦੇ ਕੰਮ ਨੂੰ। ਜੇ ਇੱਕ ਇੱਕ ਨਹੀਂ, ਦੋ ਦੋ ਨਹੀਂ ਤਾਂ ਇੱਕ ਇੱਕ ਰੁੱਖ ਤਾਂ ਜ਼ਰੂਰ ਲਾਉਣਾ ਚਾਹੀਦਾ। ਕਿਉਂ ਬਾਈ? ਰੁੱਖ ਜ਼ਰੂਰੀ ਨੇ, ਇਹਨਾਂ ਤੋਂ ਬਿਨਾਂ ਕੋਈ ਗਤੀ ਨਹੀਂ ਬੰਦੇ ਦੀ। ਆਕਸੀਜਨ ਇਹ ਦਿੰਦੇ ਨੇ।
ਬਾਲਣ ਦਾ ਕੰਮ ਇਹ ਕਰਦੇ ਨੇ, ਸਾਹ ਦਾ ਕੰਮ ਇਹ ਕਰਦੇ ਨੇ। ਇਸ ਕਰਕੇ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਦਗੀ 'ਚ ਇੱਕ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ। ਇੱਕ ਰੁੱਖ 100 ਸੁੱਖ। ਪੈਂਚਰ ਥੋੜ੍ਹੀ ਹੁੰਦਾ ਇਹਨਾਂ 'ਚ, ਰੇਡੀਅਲ ਟਾਇਰ ਨੇ ਇਹ, ਰੇਡੀਅਲ ਟਾਇਰ ਨੇ, ਰੇਡੀਅਲ ਆਪਦੇ ਆਪ ਹਵਾ ਭਰੀ ਜਾਂਦੀ ਆ। ਪਤਾ ਨਹੀਂ ਨਾਇਲੋਨ ਦੇ ਟਾਇਰ ਨੇ। ਅੱਗੇ ਹੁੰਦੇ ਤੇ ਪੈਂਚਰ ਪੁੰਚਰ ਜ਼ਿਆਦੇ, ਹੁਣ ਤਾਂ ਕੋਈ ਪੈਂਚਰ ਪੁੰਚਰ ਨਹੀਂ। ਅੱਗੇ ਹੁੰਦੀਆਂ ਨੇ ਬਾੜਾਂ ਬੂੜਾਂ ਜ਼ਿਆਦੇ, ਕੰਡੇ ਕੁੰਡੇ।
ਬਾੜਾਂ ਹੀ ਨੇ ਉੱਧਰ ਫਿਰ ਕੇ ਭੈਣ ਪਟੜੀ ਤੇ।
ਨਹੀਂ।
ਕੰਡੇ ਹੀ ਕੰਡੇ ਨੇ।
ਹੁਣ ਤਾਂ ਕਿਤੇ ਕੰਡੇ ਰਹੇ ਹੀ ਨਹੀਂ ਖਰੇ। ਸਾਵਧਾਨ, ਹੌਲੀ ਚੱਲੋ। ਦੁਰਘਟਨਾ ਵਾਲਾ ਕੇਂਦਰ।
ਲਿਆ ਕੇ ਚੜਾ ਦੇ।
ਸ਼ੁੱਧ ਸ਼ਹਿਦ, ਸਿੱਧੂ ਹਨੀ ਬੀ ਫਾਰਮ। ਸ਼ੁੱਕਰ ਹੋ ਜਾਂ ਸ਼ਨੀ, ਰੋਜ਼ ਖਾਓ ਹਨੀ। ਆਹ ਲੋਹੇ ਦੇ ਖੰਭੇ ਤਾਂ ਕਿਤੇ ਹੀ ਰਹਿ ਗਏ ਹਨਾ।
ਪੁਰਾਣੇ।
ਪੁਰਾਣੇ ਖੰਭੇ ਨੇ ਇਹ। ਲੱਕੜ ਦੇ ਖੰਭੇ ਦੇਖੇ ਨੇ ਤੈਨੇ? ਲੱਕੜ ਦਾ ਖੰਭਾ ਖੜ੍ਹਾ ਇਸ ਟਾਈਮ ਵੀ ਝੰਬੋ, ਜਦੋਂ ਆਪਾਂ ਜਾਂਦੇ ਹਾਂ ਕਲਿਆਣ ਨੂੰ, ਇੱਕੋ ਖੜ੍ਹਾ ਇੱਕ ਪੋਲ ਸਾਂਵਲੇ ਵਾਲਿਆਂ ਦੇ ਲਵੇ ਜਿਹੜੀ ਠੇਕੇ ਤੇ ਆ, ਪਰਮਾਨੰਦ ਬਾਣੀਆਂ ਦੀ ਜ਼ਮੀਨ ਆ, ਉਹਦੇ ਵਿੱਚ ਖੜ੍ਹਾ। ਅੱਗੇ ਲੱਕੜ ਦੇ ਖੰਭੇ ਹੁੰਦੇ ਤੇ ਉਹਨਾਂ ਤੋਂ ਬਾਅਦ ਖੰਭੇ ਹੋਣ ਲੱਗੇ ਲੋਹੇ ਦੇ, ਫੇਰ ਆਏ ਨੇ ਆਹ ਪੋਲ ਤਾਂ। ਆਹ ਦੇਖੋ ਘਰ ਦਾ ਕਿੰਨਾ ਸੋਹਣਾ ਦ੍ਰਿਸ਼ ਆ ਰਿਹਾ, ਕੱਲਾ ਜਿਹਾ ਘਰ ਆ। ਵਾਹ ਵੀ ਵਾਹ, ਵਾਸੀਆਂ ਲੈ ਰਿਹਾ, ਅਗੜਾਈਆਂ ਲੈ ਰਿਹਾ। ਹਾਂ ਹਾਂ, ਵੀਡੀਓ ਬਣ ਰਹੀ ਹੈ ਤੇਰੀ, ਪਤਾ ਲੱਗ ਗਿਆ ਤੈਨੂੰ। ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਜੇ ਆਪਾਂ ਸਾਈਕਲ ਚਲਾਉਂਦੇ ਵੇ ਲੱਤ ਆਪਣੀ ਐਨ ਸਿੱਧੀ ਹੁੰਦੀ ਆ, ਤਾਂ ਸਾਈਕਲ ਤੇ ਪੈਡਲ ਘੱਟ ਮਾਰਨੇ ਪੈਂਦੇ ਨੇ। ਜੇ ਕਿਸੇ ਦੀ ਲੱਤ ਨਹੀਂ ਸਿੱਧੀ ਹੁੰਦੀ ਤਾਂ ਆਪਣੀ ਕਾਠੀ ਨੂੰ ਉੱਪਰ ਚੱਕੋ ਥੋੜ੍ਹਾ ਜਿਹਾ, ਫੇਰ ਲੱਤ ਸਿੱਧੀ ਹੋਣ ਲੱਗ ਜਾਂਦੀ ਆ, ਤੁਹਾਡਾ ਜ਼ੋਰ ਲੱਗਣਾ ਘੱਟ ਜੂਗਾ, ਸਾਈਕਲ ਥੋੜ੍ਹਾ ਜਿਹਾ ਰੈਲਾ ਚੱਲੂਗਾ ਮੇਰੇ ਮਿੱਤਰੋ। ਕੋਈ ਵੀ ਕੰਮ ਆ, ਸਮਾਂ ਤਾਂ ਮੰਗਦਾ ਹੀ ਆ। ਦੇਖੋ ਹੁਣ ਆਪਾਂ
ਪੱਲੀ ਦਾ 1800 ਸੰਗਾ।
ਮੈਂ ਬਣਾਉਣ ਲੱਗਿਆ ਹੁਣ ਜਿਵੇਂ ਬਲੌਗ ਮੰਨ ਲਾ, ਠੀਕ ਆ।
ਆ ਗਏ।
ਭੁੱਲ ਗਈਆਂ ਓਏ, ਕੀ ਕਹਿੰਦੇ ਨੇ ਇਹਨੂੰ? ਮਗਰਈ, ਮਰਗਈ।
ਦੇਖ, ਆਪਣਾ ਕੰਮ ਆ ਵੀਡੀਓ ਬਣਾਉਣਾ। ਉਹ ਦੇਖ ਕਿੰਨਾ ਘੈਂਟ ਨਕਸ਼ਾ, ਗੇਟ ਦੇ ਉੱਤੇ ਬੜਾ ਸੋਹਣਾ ਨਕਸ਼ਾ ਬਣਿਆ ਹੋਇਆ ਸੀ ਪੰਜਾਬ ਦਾ। ਬਾਕੀ ਮੈਂ ਕਹਿ ਰਿਹਾ ਸੀ ਕਿ ਮੇਰਾ ਕੰਮ ਆ ਵੀਡੀਓ ਬਣਾਉਣਾ, ਦਰਸ਼ਕਾਂ ਦਾ ਕੰਮ ਆ ਦੇਖਣਾ। ਫਿਰ ਉਹਨਾਂ ਦੇ ਹੁੰਗਾਰੇ ਤੇ ਅੱਗੇ ਕਿੰਨੀ ਕੁ ਦੇਖਦੇ ਨੇ, ਪਸੰਦ ਕਰਦੇ ਨੇ, ਹਨਾ। ਫਿਰ ਬੰਦੇ ਦਾ ਥੋੜ੍ਹਾ ਜਿਹਾ ਮਨੋਬਲ ਆ ਜਿਹੜਾ ਹੋਰ ਉੱਚਾ ਹੋ ਜਾਂਦਾ ਕਿ ਹਾਂ ਬਣਾਈਏ ਵੀ ਦਰਸ਼ਕ ਪਸੰਦ ਕਰਦੇ ਨੇ। ਬਾਕੀ ਕਿਸੇ ਵੀ ਕੰਮ 'ਚ ਮਿਹਨਤ ਤਾਂ ਜ਼ਰੂਰੀ ਆ। ਇੱਕ ਮਿਹਨਤ, ਇੱਕ ਲੰਬਾ ਸਮਾਂ ਥੋੜ੍ਹਾ ਜਿਹਾ ਮੰਨ ਲਾ ਸਬਰ। ਕੋਈ ਵੀ ਕੰਮ ਆ ਇੱਕੋ ਲਖਤ ਨਹੀਂ ਚੱਲਦਾ ਹੁੰਦਾ, ਸਮਾਂ ਤਾਂ ਮੰਗਦਾ ਹੀ ਆ ਕੋਈ ਵੀ ਕੰਮ। ਹੁਣ ਆਪਾਂ ਤਾਂ ਹਜੇ ਨਵਾਂ ਨਵਾਂ ਸਟਾਰਟ ਕਰਿਆ, ਹੌਲੀ ਹੌਲੀ ਚੱਲ ਪੈਣਾ। ਹੁਣ ਆਹ ਬਾਈ ਨੇ ਜਿਵੇਂ ਸਪਰੇਅ ਕਰ ਰਹੇ ਨੇ, ਜੇ ਇਹਨਾਂ ਨੇ 100 ਪੰਪ ਕਰਨਾ ਤਾਂ ਪਹਿਲਾਂ ਸ਼ੁਰੂ ਕਰਨ ਵੇਲੇ ਹੌਲੀ ਹੌਲੀ 10, 20, 30, ਫਿਰ ਇੱਕ ਨੇ 100 ਮੰਜ਼ਿਲ ਤੇ ਪਹੁੰਚ ਜਾਂਦਾ ਬੰਦਾ। ਕਦੇ ਵੀ ਆਪਣਾ ਮਨੋਬਲ ਨਹੀਂ ਸੁੱਟਣਾ ਚਾਹੀਦਾ, ਹੌਸਲਾ ਬਣਾਈ ਰੱਖਣਾ ਚਾਹੀਦਾ। ਘੁੱਗੀ ਘੁੱਗੀ ਕੈਂ ਕੈਂ ਕਰਦੀ ਆ। ਘੁੱਗੀਆਂ ਗਟਾਰਾਂ ਵੀ ਖਤਮ ਹੋ ਗਈਆਂ ਹਨਾ, ਹੈਂ? ਘੁੱਗੀਆਂ ਗਟਾਰਾਂ ਦੇਖ ਲਾ। ਆਪਾਂ ਰੱਖੜੇ ਗਰਿੱਡ ਤੱਕ ਘੁੰਮੇ, ਕੀ ਲੱਗਦਾ ਜਾਣ ਆਉਣ ਨੂੰ ਤਾਂ ਹਨਾ। ਨਾਲੇ ਆਪਣਾ ਵਰਜਿਸ਼ ਹੋ ਜਾਂਦੀ ਆ, ਨਾਲੇ ਬੰਦਾ ਘੁੰਮ ਫਿਰ ਲੈਂਦਾ। ਵਧੀਆ ਯਾਰ, ਠੀਕ ਆ ਸਾਈਕਲਿੰਗ ਕਰਨੀ ਵੀ। ਲਓ ਜੀ, ਬਕਸੀ ਵਾਲਾ ਇੱਥੋਂ 3 ਕਿਲੋਮੀਟਰ ਰਹਿ ਗਿਆ ਜੀ। ਘੁੰਮਦੇ ਘੁਮਾਉਂਦੇ ਮੈਂ ਪਹੁੰਚ ਗਿਆ ਆਪਦੇ ਘਰਾਂ। ਇੱਕ ਦਿਨ ਸਤਿਗੁਰ ਉੱਥੋਂ ਮੁੜ ਗਿਆ ਤੇ ਅੱਜ ਮੈਂ ਇੱਥੋਂ ਮੁੜ ਜੂੰ, ਇਹ ਹੁਣ ਜਾਊਗਾ। ਲੈ ਵੀ ਸੱਜਣੋ, ਦਿਨ ਛਿਪ ਗਿਆ, ਸੂਰਜ ਦੀ ਲਾਲੀ ਮਾੜੀ ਮਾੜੀ ਦਿਖਦੀ ਆ, ਮਾੜੀ ਮਾੜੀ। ਪੰਛੀ ਆਪਣੇ ਘਰਾਂ ਨੂੰ ਮੁੜ ਗਏ ਆਪਣੇ ਬੱਚਿਆਂ ਲਈ ਚੋਗਾ ਲੈ ਕੇ। ਜਿਹੜਾ ਆਪਾਂ ਅੱਜ ਸਾਈਕਲਿੰਗ ਕਰੀ ਆ, ਉਹਦਾ ਇਹ ਹੁਣ ਸ਼ਾਮ ਦਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਵੀ ਉਹ ਬਲੌਗ ਦੇ ਲਾਸਟ 'ਚ ਬੋਲ ਦਈਏ ਦੋ ਅੱਖਰ ਵੀ ਭਾਈ, ਦੋ ਸ਼ਬਦ ਵੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਧੰਨਵਾਦ।